ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਡੀ ਸੰਗਰਾਮੀ ਕਲਾ ਕੇਂਦਰ ਦੀ ਟੀਮ ਅੱਜ ਖੜੀ ਹੈਗੀ ਭੀਖੀ ਵਿਖੇ, ਭੀਖੀ ਸ੍ਰੀ ਹਨੂਮਾਨ ਮੰਦਿਰ ਦੇ ਵਿੱਚ। ਪਿੱਛੇ ਤੁਸੀਂ ਮੰਦਿਰ ਦੇਖ ਰਹੇ ਹੋ, ਮੰਦਿਰ ਦੇ ਵਿੱਚ ਖੜੇ ਹਾਂ ਅਸੀਂ। ਇੱਥੇ ਦੀਪ ਅੱਖਾਂ ਦਾ ਹਸਪਤਾਲ ਹੈ ਭੀਖੀ ਦੇ ਵਿੱਚ, ਉਹਨਾਂ ਵੱਲੋਂ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ ਬਾਈ ਤਰੀਕ ਨੂੰ, ਯਾਨੀ ਅੱਜ ਹੈਗੀ ਵੀਹ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਪਰਸੋਂ ਨੂੰ ਬਾਈ ਤਰੀਕ ਨੂੰ ਐਸੇ ਮੰਦਿਰ ਦੇ ਵਿੱਚ ਅੱਖਾਂ ਦਾ ਜਿਹੜਾ ਕੈਂਪ, ਬਹੁਤ ਵੱਡਾ ਕੈਂਪ ਲਾਇਆ ਜਾਣਾ, ਜਿਹਦੇ ਵਿੱਚ ਅੱਖਾਂ ਦੇ ਮਾਹਰ ਡਾਕਟਰ ਪਰਮਜੀਤ ਸਿੰਘ ਸੰਗਰੂਰ ਤੋਂ ਇਹਨਾਂ ਦੀ ਹੈਲਪ ਕਰਨ ਆਉਣਗੇ। ਉਹਨਾਂ ਦੇ ਜ਼ਰੀਏ ਜਿਹੜੇ ਚੈੱਕਅਪ ਕੀਤੇ ਜਾਣਗੇ ਅਤੇ ਬਿਨਾਂ ਚੀਰੇ, ਬਿਨਾਂ ਟਾਂਕੇ, ਫੁੱਲ ਫੈਕੋ ਵਿਧੀ ਰਾਹੀਂ ਆਪਰੇਸ਼ਨ ਕਰਕੇ ਮੁਫਤ ਲੈਂਜ ਪਾਏ ਜਾਣਗੇ। ਤੇ ਬ- ਇਲਾਕੇ ਦੇ ਭੀਖੀ ਦੇ ਜਿੰਨੇ ਵੀ ਸਾਡੇ ਪਿੰਡ ਨੇਗੇ, ਭੀਖੀ ਦੇ ਵ- ਵਸਨੀਕ ਦੋਸਤ ਮਿੱਤਰ, ਸਾਰਿਆਂ ਨੂੰ ਬੇਨਤੀ ਆ ਵੀ ਇਸ ਕੈਂਪ ਤੋਂ ਲਾਹਾ ਲਓ, ਕਿਉਂ ਆਮ ਗਰੀਬ ਜਿਹੜਾ ਬੰਦਾ ਵੀਹ ਪੱਚੀ ਹਜ਼ਾਰ ਲਾ ਨਹੀਂ ਸਕਦਾ। ਇੱਥੇ ਜਿਹੜੀ ਸੰਸਥਾ ਇਹ ਤੇ ਖਰਚਾ ਕਰ ਰਹੀ ਆ, ਉਹ ਹੈਗੇ ਆ ਅ, ਕਰਨਲ ਨਿਤਿਨ ਭਾਟੀਆ ਮੈਮੋਰੀਅਲ ਟਰਸਟ ਅਤੇ Friends for Cause Foundation Canada, ਉਹਨਾਂ ਦਾ ਜਿਹੜੇ ਟੀਮ ਮੈਂਬਰ ਆਏ ਹੋਏ ਨੇ ਜੋਗੇਸ਼ ਭਾਟੀਆ ਜੀ, ਉਹਨਾਂ ਦੇ ਜ਼ਰੀਏ ਜਿਹੜਾ ਇਹ ਜਿਹੜਾ ਲੈਂਜਾਂ ਦਾ ਖਰਚਾ ਉੱਥੇ ਸੰਗਤ ਵੱਲੋਂ ਕੀਤਾ ਜਾਣਾ ਹੈ। ਤੇ ਤੁਸੀਂ ਇਸ ਕੈਂਪ ਦਾ ਵੱਧ ਤੋਂ ਵੱਧ ਲਾਹਾ ਲਓ। ਇੱਕ ਵਾਰ ਫੇਰ ਬੋਲਦੇ ਹਾਂ, ਇਹ ਭੀਖੀ ਸ੍ਰੀ ਹਨੂਮਾਨ ਮੰਦਿਰ ਦੇ ਵਿੱਚ ਇਹ ਕੈਂਪ ਲੱਗਣਾ ਹੈ ਪਰਸੋਂ ਨੂੰ ਬਾਈ ਤਰੀਕ ਨੂੰ, ਐਤਵਾਰ ਬਾਈ ਤਰੀਕ ਨੂੰ ਅੱਠ ਵਜੇ ਤੋਂ ਆ ਕੇ ਜਾਣੀ ਸਾਢੇ ਬਾਰਾਂ ਵਜੇ ਤੱਕ ਘੱਟੋ ਘੱਟ ਬ- ਜਿਹੜੇ ਲੋਕ ਇੱਥੇ ਹਾਜ਼ਰ ਹੋਣ। ਪਹਿਲਾਂ ਪਹਿਲਾਂ ਅੱਠ ਵਜੇ ਤੋਂ ਪਰਚੀਆਂ ਕੱਟਣੀਆਂ ਸ਼ੁਰੂ ਹੋ ਜਾਣਗੀਆਂ ਤੇ ਸਾਢੇ ਬਾਰਾਂ ਨੂੰ ਇਹ ਕੈਂਪ ਸਮਾਪਤ ਹੋ ਜਾਣਾ ਹੈ। ਤੇ ਲੋੜਵੰਦ ਮਰੀਜ਼ਾਂ ਨੂੰ, ਦੋਸਤ ਮਿੱਤਰ ਜਿਹੜੇ ਵੀਡੀਓ ਦੇਖੋਗੇ ਤੁਸੀਂ, ਸਾਰਿਆਂ ਨੂੰ ਸੁਨੇਹਾ ਲਾਓ, ਕਿਸੇ ਦਾ ਭਲਾ ਹੋ ਸਕੇ। ਜਿੰਦਾਬਾਦ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅਸੀਂ ਹਨੂਮਾਨ ਮੰਦਿਰ ਖੜੇ ਹਾਂ ਭਾਈ। ਇੱਥੇ ਅੱਖਾਂ ਦਾ ਬਾਈ ਤਰੀਕ ਨੂੰ ਮੁਫਤ ਕੈਂਪ ਲੱਗ ਰਿਹਾ, ਬਿਨਾਂ ਚੀਰੇ ਤੋਂ, ਬਿਨਾਂ ਫਾੜੇ ਤੋਂ। ਇਹ ਕੈਂਪ ਜਿਹੜਾ ਹੈਗਾ ਸਵੇਰੇ ਨੌਂ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਚੱਲੇਗਾ। ਲੋੜਵੰਦ ਮਰੀਜ਼ਾਂ ਨੂੰ ਮੇਰੀ ਬੇਨਤੀ ਹੈ ਵੀ ਇੱਥੇ ਪਹੁੰਚਣ, ਇੱਥੇ ਪਹੁੰਚ ਕੇ ਇਸ ਕੈਂਪ ਦਾ ਲਾਹਾ ਲੈਣ। ਇਸ ਕਰਕੇ ਆਧਾਰ ਕਾਰਡ ਦੀ ਕਾਪੀ, ਫੋਟੋ ਸਟੇਟ ਤੇ ਹੋਰ ਆਪਦੇ ਜਿਹੜੇ ਅ, ਸਵੇਰੇ ਸਵੇਰੇ ਸ਼ੂਗਰ ਚੈੱਕ ਕਰਾ ਕੇ ਆਉਣ ਜਿਹੜੇ ਲੋੜਵੰਦ ਮਰੀਜ਼ ਨੇ। ਇਸ ਕਰਕੇ ਵੀ ਇੱਥੇ ਹੀ ਆਪਰੇਸ਼ਨ ਹੋਣਗੇ।
ਭੀਖੀ ਹੈ।
ਇਹ ਭਿੱਖੀ ਪਿੰਡ ਹੈ। ਇਹ ਦੀਪ ਹਸਪਤਾਲ ਵੱਲੋਂ ਇਹ ਆਪਰੇਸ਼ਨ ਕਰਾਏ ਜਾਣਗੇ। ਜਿਹੜੇ ਮੇਰੇ ਵੀਰਾਂ ਨੇ ਕੋਈ ਲੋੜਵੰਦ ਨੇ, ਉਹ ਇੱਥੇ ਜ਼ਰੂਰ ਪਹੁੰਚਣ। ਧੰਨਵਾਦ।